ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜਿਹੜਾ ਜੇਕਰ ਪਿਛਲੇ 24 ਘੰਟੇ ਦੀ ਗੱਲ ਕਰੀਏ ਆਪਾਂ, ਪਿਛਲੇ 24 ਘੰਟੇ ਦੇ ਵਿੱਚ ਪੰਜਾਬ ਦੇ ਕਈ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਛਰਾਟੇ ਤੇ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਅਲੱਗ-ਅਲੱਗ ਭਾਗਾਂ ਦੇ ਵਿੱਚ ਹੋਈ ਆ, ਜਿਹਦੇ ਵਿੱਚ ਜ਼ਿਆਦਾ ਏਰੀਆ ਜਿਹੜਾ ਉਹ ਪੂਰਬੀ ਖੇਤਰ ਦਾ ਆਉਂਦਾ, ਜਿਵੇਂ ਕਿ ਮੋਹਾਲੀ, ਚੰਡੀਗੜ੍ਹ, ਪਟਿਆਲਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਬਠਿੰਡਾ, ਇਹ ਜਿਹੜੇ ਏਰੀਏ ਇਹਨਾਂ ਦੇ ਵਿੱਚ ਵਰਖਾ ਜਿਹੜੀ ਉਹ ਵਧੀਆ ਲੈਵਲ ਦੀ ਹੋਈ ਆ। ਬਾਕੀ ਸਾਰੇ ਜਿਹੜੇ ਏਰੀਆ ਇਹਨਾਂ ਦੇ ਵਿੱਚ ਹਾਲੇ ਵਰਖਾ ਜਿਹੜੀ ਉਹ ਪੱਛਮੀ, ਉੱਤਰ ਪੱਛਮੀ ਇਲਾਕੇ, ਦੱਖਣੀ ਇਲਾਕੇ, ਇਹਨਾਂ 'ਚ ਵਰਖਾ ਜਿਹੜੀ ਉਹ ਘੱਟ ਹੋਈ ਆ। ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਇਸ ਵਕਤ ਪੰਜਾਬ ਦੇ ਵਿੱਚ ਪੂਰਬ ਦੀਆਂ ਚੱਲ ਰਹੀਆਂ ਨੇ ਤੇ ਜੇਕਰ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ, ਚੱਕਰਵਾਤ ਇੱਕ ਜਿਹੜਾ ਉਹ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਭਾਗਾਂ 'ਤੇ ਬਣਿਆ ਹੋਇਆ ਤੇ ਇੱਕ ਪਾਕਿਸਤਾਨ ਦੇ ਭਾਗਾਂ 'ਤੇ ਚੱਕਰਵਾਤ ਬਣਿਆ ਹੋਇਆ, ਜਿਹਦੇ ਕਰਕੇ ਨਮੀ ਦੀ ਬਹੁਤ ਜ਼ਿਆਦਾ ਮਾਤਰਾ ਜਿਹੜੀ ਉਹ ਅਰਬ ਸਾਗਰ ਤੋਂ ਅਤੇ ਬੰਗਾਲ ਦੀ ਖਾੜੀ ਤੋਂ ਸਿੱਧਾ ਪੰਜਾਬ ਤੇ ਅਤੇ ਗੰਗਾ ਦੀ ਮੈਦਾਨੀ ਬੈਲਟ ਆ ਜਿਹੜੀ ਦਿੱਲੀ, ਹਰਿਆਣਾ, ਹਿਮਾਚਲ, ਉੱਤਰਾਖੰਡ, ਇਹ ਸਾਰੇ ਭਾਗਾਂ 'ਤੇ ਜ਼ਬਰਦਸਤ ਤਰੀਕੇ ਨਾਲ ਨਮੀ ਹੈ ਜਿਹੜੀ ਉਹ ਪਹੁੰਚ ਰਹੀ ਆ, ਜਿਹਦੇ ਕਰਕੇ ਬੱਦਲ ਆ ਜਿਹੜੇ ਉਹ ਡਿਵੈਲਪ ਹੋ ਰਹੇ ਆ ਤੇ ਅਲੱਗ-ਅਲੱਗ ਜਗ੍ਹਾਵਾਂ 'ਤੇ ਹਲੇ ਵਰਖਾ ਕਰ ਰਹੇ ਆ। ਲੇਕਿਨ ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਜਾਣੀ 25 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ, ਖਾਸ ਤੌਰ 'ਤੇ ਉੱਤਰੀ ਅਤੇ ਪੂਰਬੀ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਤੇ ਜਿਹੜੇ ਪੱਛਮੀ ਤੇ ਦੱਖਣੀ ਇਲਾਕੇ ਆ ਵਰਖਾ ਉਹਨਾਂ 'ਚ ਵੀ ਹੋਊਗੀ, ਲੇਕਿਨ ਹਲਕੀ ਤੋਂ ਦਰਮਿਆਨੀ ਦਰਜੇ ਦੀ ਹੋ ਸਕਦੀ ਆ ਤੇ ਕੁਝ ਸਮੇਂ ਲਈ ਜਿਹੜੀ ਇਹ ਵਰਖਾ ਵਾ ਉਹ ਮੱਧਮ ਦਰਜੇ ਦੀ ਹੋ ਸਕਦੀ ਆ ਕੁਝ ਇਲਾਕਿਆਂ ਦੇ ਵਿੱਚ, ਪੱਛਮੀ ਇਲਾਕਿਆਂ ਦੇ ਵਿੱਚ। ਉੱਤਰੀ ਇਲਾਕੇ ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਰੋਪੜ, ਨਵਾਂਸ਼ਹਿਰ, ਕਪੂਰਥਲਾ, ਇਸੇ ਤਰ੍ਹਾਂ ਮੋਹਾਲੀ, ਚੰਡੀਗੜ੍ਹ, ਅਨੰਦਪੁਰ ਸਾਹਿਬ, ਨੰਗਲ, ਲੁਧਿਆਣਾ, ਮੋਗਾ, ਬਰਨਾਲਾ, ਮਲੇਰਕੋਟਲਾ, ਇਸ ਤੋਂ ਬਿਨਾਂ ਸੰਗਰੂਰ, ਪਟਿਆਲਾ ਤੇ ਬਰਨਾਲਾ, ਬਠਿੰਡਾ, ਇਹ ਜਿਹੜੇ ਇਲਾਕੇ ਆ ਇਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ। ਤੇ ਜਿਹੜੇ ਪੱਛਮ ਦੇ ਵਿੱਚ ਇਲਾਕੇ ਆ ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਗੰਗਾਨਗਰ, ਬੁਢਲਾਡਾ ਤੇ ਇਸ ਤੋਂ ਬਿਨਾਂ ਹੋਰ ਆਸੇ-ਪਾਸੇ ਦੇ ਇਲਾਕੇ ਆ ਜਿਹੜੇ, ਇਹਨਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਮੋਗਾ ਜ਼ਿਲ੍ਹੇ ਦੇ ਵਿੱਚ ਵੀ ਭਾਰੀ ਵਰਖਾ ਹੋਣ ਦੀ ਸੰਭਾਵਨਾ ਕੱਲ੍ਹ ਜਾਣੀ 25 ਤਰੀਕ ਨੂੰ। ਲੇਕਿਨ ਜਿਹੜੇ ਪਹਾੜਾਂ ਦੇ ਨਾਲ ਅਤੇ ਇਸੇ ਤਰ੍ਹਾਂ ਜਿਹੜੇ ਹਿਮਾਚਲ ਪ੍ਰਦੇਸ਼ ਦੇ ਇਲਾਕੇ ਆ, ਜੰਮੂ ਦੇ ਇਲਾਕੇ ਆ, ਉੱਤਰਾਖੰਡ ਦੇ ਇਲਾਕੇ ਆ ਤੇ ਚੰਡੀਗੜ੍ਹ, ਇਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਇਹ ਸੀਗਾ ਆਉਣ ਵਾਲੇ 24 ਘੰਟੇ ਦੇ ਮੌਸਮ ਦਾ ਹਾਲ ਜਿਹੜਾ ਪੰਜਾਬ ਦੇ ਵਿੱਚ ਰਹੂਗਾ। ਇਸੇ ਤਰ੍ਹਾਂ ਹਰਿਆਣਾ, ਦਿੱਲੀ ਅਤੇ ਰਾਜਸਥਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਵੀ ਭਾਰੀ ਵਰਖਾ ਹੋਣ ਦੀ ਸੰਭਾਵਨਾ ਕੱਲ੍ਹ। ਪੱਛਮੀ ਉੱਤਰ ਪ੍ਰਦੇਸ਼ ਦੇ ਭਾਗਾਂ 'ਚ ਵੀ ਵਰਖਾ ਹੋ ਸਕਦੀ ਆ।
ਤੇ ਇਸ ਦੇ ਨਾਲ ਜੇਕਰ ਇਹ ਕੱਲ੍ਹ ਨੂੰ ਦਰਮਿਆਨੀ ਤੋਂ ਭਾਰੀ ਵਰਖਾ ਹੁੰਦੀ ਹੈ, ਕੱਲ੍ਹ ਤੇ ਪਰਸੋਂ 26 ਤਰੀਕ ਨੂੰ ਵੀ ਇਸੇ ਤਰ੍ਹਾਂ ਮੌਸਮ ਰਹਿਣ ਦੀ ਸੰਭਾਵਨਾ, ਉਦੋਂ ਵੀ ਭਾਰੀ ਵਰਖਾ ਪੰਜਾਬ 'ਚ ਹੋਣ ਦੀ ਸੰਭਾਵਨਾ, ਤਾਂ ਕਿਸਾਨ ਵੀਰਾਂ ਲਈ ਬਹੁਤ ਖੁਸ਼ੀ ਵਾਲਾ ਮਾਹੌਲ ਆ, ਕਿਉਂਕਿ ਇਹਦੇ ਨਾਲ ਝੋਨੇ ਦੀ ਫਸਲ ਆ ਜਿਹੜੀ ਉਹਦੇ ਤੁਰਨ ਦੇ ਵਿੱਚ ਵਧੀਆ ਫਾਇਦਾ ਹੋਊਗਾ, ਜੋ ਕਿ ਹੁਣ ਬਿਜਾਈ ਆਪਣੇ ਚੱਲ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਦੇਖ ਸਕਦੇ ਹੋ 25 ਤਰੀਕ ਨੂੰ ਜਿਹੜੇ ਉੱਤਰ ਪੂਰਬੀ ਭਾਗ ਆ ਪੰਜਾਬ ਦੇ, ਹਰਿਆਣੇ ਦੇ, ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਜਿਹੜੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਆ, ਜੰਮੂ ਹੋ ਗਿਆ, ਉੱਤਰਾਖੰਡ ਹੋ ਗਿਆ, ਇਹਨਾਂ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਤੇ ਬਾਕੀ ਸਮੁੱਚੇ ਪੰਜਾਬ ਦੇ ਜਿਹੜੇ ਪੱਛਮੀ ਅਤੇ ਦੱਖਣੀ ਖੇਤਰ ਆ, ਇਹਨਾਂ 'ਚ ਹਲਕੇ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਮੱਧ ਪੰਜਾਬ 'ਚ ਵੀ ਵਧੀਆ ਦਰਜੇ ਦੀ ਵਰਖਾ ਹੋਣ ਦੀ ਸੰਭਾਵਨਾ ਕੱਲ੍ਹ। ਤੇ ਆਸ-ਪਾਸ ਦੇ ਇਲਾਕੇ ਆ ਜਿਹੜੇ ਜਿਵੇਂ ਹਰਿਆਣਾ, ਪੱਛਮੀ ਤੇ ਪੂਰਬੀ ਉੱਤਰ ਪ੍ਰਦੇਸ਼, ਆਪਣੇ ਰਾਜਸਥਾਨ ਹੋ ਗਿਆ, ਉੱਤਰ ਪ੍ਰਦੇਸ਼ ਦੇ ਇਲਾਕੇ, ਇਹਨਾਂ 'ਚ ਵੀ ਵਧੀਆ ਵਰਖਾ ਹੋ ਸਕਦੀ ਆ। ਗੱਲ ਕਰੀਏ ਆਪਾਂ 26 ਤਰੀਕ ਦੀ, ਤਾਂ 26 ਤਰੀਕ ਨੂੰ ਹਿਮਾਚਲ ਪ੍ਰਦੇਸ਼ ਆ, ਜੰਮੂ ਕਸ਼ਮੀਰ ਆ, ਉੱਤਰਾਖੰਡ ਆ, ਪੰਜਾਬ ਸਮੁੱਚਾ, ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ ਦੇ ਉੱਤਰ ਪੂਰਬੀ ਭਾਗ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ 'ਚ ਵਧੀਆ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ 27 ਤਰੀਕ ਨੂੰ, ਤਾਂ 27 ਤਰੀਕ ਨੂੰ ਦੇਖ ਸਕਦੇ ਹੋ ਤੁਸੀਂ ਸਮੁੱਚੇ ਪੰਜਾਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਇਹਦੇ ਨਾਲ ਦੱਖਣ ਪੱਛਮੀ ਜਿਹੜੇ ਪੰਜਾਬ ਦੇ ਇਲਾਕੇ ਆ, ਗੰਗਾ ਨਗਰ ਚੂਰੂ ਦੇ ਨਾਲ ਲੱਗਦੇ ਹੋਏ ਜਿਹੜੇ ਬੀਕਾਨੇਰ, ਗੰਗਾ ਨਗਰ, ਚੂਰੂ ਤੇ ਹਨੂੰਮਾਨਗੜ੍ਹ ਦੇ ਨਾਲ ਲੱਗਦੇ ਇਲਾਕੇ ਜਿਹੜੇ ਪੰਜਾਬ ਦੇ, ਤੇ ਇਹਨਾਂ ਇਲਾਕਿਆਂ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 28 ਤਰੀਕ ਦੀ। 28 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਤੇ ਉੱਤਰਾਖੰਡ ਅਤੇ ਰਾਜਸਥਾਨ ਦੇ ਬਹੁਤ ਸਾਰੇ ਭਾਗ, ਪੱਛਮੀ ਭਾਗਾਂ ਨੂੰ ਛੱਡ ਕੇ ਮੱਧ ਪ੍ਰਦੇਸ਼ ਦੇ ਭਾਗ ਤੇ ਉੱਤਰ ਪ੍ਰਦੇਸ਼ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ। ਉਸ ਤੋਂ ਬਾਅਦ 29 ਤਰੀਕ ਨੂੰ ਪੰਜਾਬ ਦੇ ਵਿੱਚ ਕਾਰਵਾਈਆਂ ਹੋਣਗੀਆਂ, ਲੇਕਿਨ ਹਲਕੀ ਤੋਂ ਦਰਮਿਆਨੀ ਦਰਜੇ ਦੀਆਂ। ਹਰਿਆਣਾ ਤੇ ਰਾਜਸਥਾਨ 'ਚ ਭਾਰੀ ਵਰਖਾ ਹੋ ਸਕਦੀ ਆ। ਹਿਮਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ 'ਚ ਵੀ ਭਾਰੀ ਵਰਖਾ ਹੋ ਸਕਦੀ ਆ। ਗੱਲ ਕਰੀਏ 30 ਤਰੀਕ ਦੀ, ਤਾਂ 30 ਤਰੀਕ ਨੂੰ ਪੰਜਾਬ ਦੇ ਫੇਰ ਉੱਤਰ ਪੂਰਬੀ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ, ਹਰਿਆਣਾ, ਸਾਰਾ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਸਾਰਾ ਰਾਜਸਥਾਨ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਗੱਲ 1 ਤਰੀਕ ਦੀ, ਤਾਂ ਸਮੁੱਚੇ ਪੰਜਾਬ ਦੇ ਵਿੱਚ ਪੂਰੀ ਹੈਵੀ ਰੇਨ ਯਾਨੀ ਮੋਹਲੇਧਾਰ ਮੀਂਹ ਪੈਣ ਦੀ ਸੰਭਾਵਨਾ 1 ਜੁਲਾਈ ਨੂੰ ਸਮੁੱਚੇ ਪੰਜਾਬ 'ਚ। ਨਾਲ ਦੇ ਨਾਲ ਹਰਿਆਣਾ, ਹਿਮਾਚਲ, ਉੱਤਰਾਖੰਡ, ਉੱਤਰ ਪ੍ਰਦੇਸ਼ ਦੇ ਸਾਰੇ ਭਾਗ, ਗੁਜਰਾਤ, ਰਾਜਸਥਾਨ ਦੇ ਭਾਗਾਂ 'ਚ ਭਾਰੀ ਵਰਖਾ ਹੋਊਗੀ। ਉਸੇ ਤਰ੍ਹਾਂ 2 ਤਰੀਕ ਨੂੰ ਵੀ ਦਰਮਿਆਨੀ ਤੋਂ ਭਾਰੀ ਵਰਖਾ ਪੰਜਾਬ ਅਤੇ ਰਾਜਸਥਾਨ ਦੇ ਉੱਤਰ ਪੂਰਬੀ ਭਾਗ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਉੱਤਰਾਖੰਡ, ਇਹਨਾਂ ਸਾਰੇ ਭਾਗਾਂ 'ਚ ਭਾਰੀ ਵਰਖਾ ਹੋ ਸਕਦੀ ਆ। ਤੇ 3 ਤਰੀਕ ਨੂੰ ਵਰਖਾ ਜਿਹੜੀ ਥੋੜ੍ਹੀ ਜਿਹੀ ਕਮੀ ਆਊ, ਹਲਕੇ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। 4 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਹਿਮਾਚਲ, ਉੱਤਰਾਖੰਡ ਜਿਹੜਾ ਇਹਨਾਂ 'ਚ ਤਾਂ ਵਰਖਾ ਹੋ ਸਕਦੀ ਹੈ, ਲੇਕਿਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕੁਝ ਭਾਗ ਆ ਜਿਹੜੇ ਉੱਥੇ ਮੌਸਮ ਖੁਸ਼ਕ ਰਹੂਗਾ। ਮੱਧ ਪ੍ਰਦੇਸ਼ ਦੇ ਕੁਝ ਭਾਗ, ਦੱਖਣੀ ਰਾਜਸਥਾਨ ਤੇ ਗੁਜਰਾਤ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਊ। ਇਹ ਸੀਗਾ ਆਉਣ ਵਾਲੇ 5 ਦਿਨ ਦਾ ਪੰਜਾਬ ਦਾ ਮੌਸਮ ਦਾ ਹਾਲ, ਜਾਣੀ ਅਗਲੇ 4-5 ਦਿਨ ਵਧੀਆ ਪੰਜਾਬ ਦੇ ਵਿੱਚ ਵਰਖਾ ਹੋ ਸਕਦੀ ਹੈ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਲਾਭ ਹੋਊਗਾ। ਉਮੀਦ ਕਰਦੇ ਹਾਂ ਸਾਡੀ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।